ਆਏ ਮੇਰੇ ਕਿਸਾਨ ਵੀਰ, ਮਜ਼ਦੂਰ, ਮਾਵਾਂ, ਭੈਣਾਂ, ਗੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਧੰਨਵਾਦ ਜਿਹੜਾ ਅੱਜ ਦਾ ਸੱਦਾ ਸੀ ਪੰਜਾਬ ਬੰਦ ਦਾ, ਤਾਂ ਬਹੁਤ ਦਿਨਾਂ ਤੋਂ ਲਗਾਤਾਰ ਇਹ ਬੇਨਤੀਆਂ ਕਿਸਾਨ ਕਮੇਟੀਆਂ ਵੱਲੋਂ ਕੀਤੀਆਂ ਜਾ ਰਹੀਆਂ ਸੀ ਤੇ ਇਹਨੂੰ ਸਫਲ ਬਣਾਇਆ ਸਾਡੇ ਦੁਕਾਨਦਾਰ ਵੀਰਾਂ ਨੇ, ਸਾਰੇ ਵਰਗਾਂ ਨੇ ਰਲ ਮਿਲ ਕੇ। ਅੱਜ ਬੁੱਕਣ ਵਾਲੇ ਤੋਂ ਸਿੰਘਾਂ ਇੱਥੇ ਬਾਘੇ ਪੁਰਾਣੇ ਤੱਕ ਆਏ ਐ। ਸਾਰੀਆਂ ਦੁਕਾਨਾਂ ਦੁਕਾਨਾਂ ਤਕਰੀਬਨ ਬੰਦ ਸੀ, ਰੋਡ ਸਾਰੇ ਬਿਲਕੁਲ, ਸਾਰੀਆਂ ਯੂਨੀਅਨਾਂ ਨੇ, ਸਾਰਿਆਂ ਨੇ ਬਹੁਤ ਸਾਥ ਦਿੱਤਾ। ਇਸ ਬੰਦ ਦੇ ਸੱਦੇ ਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ। ਮੈਂ ਵਧਾਈ ਦੇਣਾ ਚਾਹੁੰਦੀ ਹਾਂ ਜਿਹੜੀਆਂ ਦੋ ਫੋਰਮਾਂ ਤੋਂ ਪਿਛਲੇ ਸਾਢੇ ਦਸ ਮਹੀਨੇ ਤੋਂ ਲੜ ਰਹੀਆਂ ਸਾਡੀਆਂ ਜਥੇਬੰਦੀਆਂ। ਵੀਰੋ, ਆਪਾਂ ਇਸ ਗੱਲ ਬਹੁਤ ਜ਼ਿਆਦਾ ਮਾਈਕ ਤੇ ਕਰਦੇ ਆਂ ਕਿ ਪਿੰਡਾਂ 'ਚ ਲੋਕ ਨਹੀਂ ਉੱਠਦੇ, ਤੇ ਜੇ ਅਸੀਂ ਦੇਖੀਏ ਕਿ ਸਾਢੇ ਦਸ ਮਹੀਨੇ ਤੋਂ ਜਿਹੜੇ ਦੋ ਫੋਰਮ ਤੇ ਉਹਨਾਂ ਦੇ ਨਾਲ ਹੋਰ ਜਿਹੜੀਆਂ ਜਥੇਬੰਦੀਆਂ ਸਾਢੇ ਦਸ ਮਹੀਨੇ ਤੋਂ ਲਗਾਤਾਰ ਲੜ ਰਹੇ ਹੈ, ਕਿ ਉਹਨਾਂ ਨੇ ਪਿੱਛੇ ਮੁੜ ਕੇ ਦੇਖਿਆ ਕਿ ਸਾਡੇ ਪਿੱਛੇ ਕੋਈ ਆਉਂਦਾ ਕਿ ਨਹੀਂ? ਉਹਨਾਂ ਨੇ ਪੂਰਾ ਸਟੈਂਡ ਲੈ ਕੇ ਪੂਰੀ ਤਨਦੇਹੀ ਦੇ ਨਾਲ, ਪੂਰੇ ਸਿਰੜ ਦੇ ਨਾਲ ਆਪਦਾ ਜਿਹੜਾ ਦਸ ਸਾਢੇ ਦਸ ਮਹੀਨੇ ਦਾ ਘੋਲ ਹੈ, ਉਹਨੂੰ ਸਿਖਰਾਂ ਤੇ ਲੈ ਕੇ ਆਏ ਹੈ, ਜਿਹਦੇ ਵਿੱਚ ਕਿ
ਲਗਾਤਾਰ ਕਿਸਾਨਾਂ ਵੱਲੋਂ ਜਿਹੜਾ ਸੰਘਰਸ਼ ਹੈ ਖਨੌਰੀ ਬਾਰਡਰ ਦੇ ਉੱਪਰ ਚੱਲ ਰਿਹਾ ਹੈਗਾ।
ਸਰਦਾਰ ਡੱਲੇਵਾਲ ਸਾਹਿਬ, ਉਹਨਾਂ ਨੇ ਆਪਣੀ ਜਾਨ ਦੀ ਬਾਜੀ ਤੱਕ ਲਾਤੀ। ਉਹਨਾਂ ਨੇ ਇਹ ਫੈਸਲਾ ਕਰ ਲਿਆ ਕਿ ਜਾਂ ਜਿੱਤਾਂਗੇ ਜਾਂ ਮਰਾਂਗੇ। ਪਰ ਸਾਡੀ ਬਹੁਤ ਹੀ ਛੋਟੀ ਸੋਚ ਵਾਲੇ ਲੋਕ ਜਦੋਂ ਇਹ ਗੱਲ ਕਹਿ ਦਿੰਦੇ ਆ ਕਿ ਇਹ ਤਾਂ ਭੁੱਖ ਹੜਤਾਲ ਤੇ ਅੱਗੇ ਵੀ ਬਹਿ ਜਾਂਦਾ ਸੀ, ਇਹ ਤਾਂ ਰੋਜ਼ ਦਾ ਹੀ ਕੰਮ ਹੈ, ਜਾਂ ਛੋਟੀ ਸੋਚ ਵਾਲੇ ਲੋਕ ਇਹ ਗੱਲ ਕਹਿ ਦਿੰਦੇ ਆ ਕਿ ਕਿਸਾਨਾਂ ਦਾ ਤਾਂ ਨਿੱਤ ਦਾ ਕੰਮ ਹੋ ਗਿਆ, ਇਹ ਤਾਂ ਰੋਜ਼ ਹੀ ਧਰਨੇ ਲਾ ਲੈਂਦੇ ਆ। ਤੇ ਵੀਰੋ, ਆਪਦੀ ਸੋਚ ਉੱਚੀ ਸੋਚ ਕੇ ਦੇਖਿਓ ਕਿ ਜਦੋਂ ਡੱਲੇਵਾਲ ਸਾਹਿਬ ਅੱਗੇ ਭੁੱਖ ਹੜਤਾਲ ਤੇ ਬਹਿੰਦੇ ਸੀ ਜਾਂ ਸੜਕਾਂ ਤੇ ਬਹਿੰਦੇ ਸੀ, ਕਿ ਉਹ ਆਪਦੇ ਨਿੱਜੀ ਕੰਮ ਲਈ ਬਹਿੰਦੇ ਸੀ? ਉਹ ਅੱਗੇ ਵੀ ਲੋਕਾਂ ਲਈ ਲੜਦੇ ਸੀ ਤੇ ਅੱਜ ਵੀ ਲੋਕਾਂ ਲਈ ਲੜਦੇ ਆ। ਤੇ ਜੇ ਅੱਜ ਇਹ ਘੋਲ ਪੂਰੀ ਸਟੇਟ ਦਾ ਬਣ ਚੁੱਕਿਆ, ਤਾਂ ਉਹਨਾਂ ਦੀ ਸਾਢੇ ਦਸ ਮਹੀਨੇ ਦੀ ਮਿਹਨਤ ਹੈ, ਉਹਦੇ ਕਰਕੇ ਇਹ ਜਿਹੜਾ ਘੋਲ ਹੈ।